ਚੱਲ ਪੁੱਤ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਬਈ ਹੋਏ ਆਂ ਲਾਈਵ ਬਹੁਤ ਦਿਨਾਂ ਤੋਂ ਆਪਣੇ ਚੈਨਲ YOUNG FARMER ਤੇ। ਆਜੋ ਕਰਾਂ ਜੁੜੋ ਵੱਧ ਤੋਂ ਵੱਧ ਭਰਾ ਤੇ ਫਿਰ ਆਪਾਂ ਕਰਦੇ ਆਂ ਗੱਲਾਂ ਬਾਤਾਂ ਸ਼ੁਰੂ। ਆਹ ਦੇਖੋ ਬਈ ਆਪਣੇ ਪੱਠੇ, ਇੱਧਰ ਆ ਨਰਮੇ ਵਾਲਾ ਖੇਤ। ਨਰਮੇ ਵਾਲੇ ਵੀ ਜੇ ਕੋਈ ਹੈਗਾ ਭਰਾ ਤਾਂ ਕਰਿਓ ਕਮੈਂਟ, ਕੀ ਕੰਡੀਸ਼ਨ ਆ ਤੁਹਾਡੇ ਖੇਤਾਂ ਦੇ ਵਿੱਚ। ਆਹ ਫਿਰਦੀਆਂ ਜੀ ਆਪਣੀਆਂ ਬਰਬਰੀਆਂ। ਲਓ ਜੀ ਦੇਖੋ, ਕਰੋ ਦਰਸ਼ਨ ਜਾਨਵਰਾਂ ਦੇ, ਕਿਵੇਂ ਦੀ ਲੱਗੀ ਕੁਆਲਿਟੀ ਕਰਿਓ ਕਮੈਂਟ। ਤੇ ਆਪਾਂ ਅੱਜ ਬਰਬਰੀਆਂ ਬਾਰੇ ਕਰਦੇ ਹਾਂ ਗੱਲਾਂ ਬਾਤਾਂ, ਜਿੰਨਾ ਕੁ ਸਮਾਂ ਲੱਗਿਆ। ਵੱਧ ਤੋਂ ਵੱਧ ਭਰਾ ਜੁੜੋ ਬਈ, ਸ਼ੇਅਰ ਕਰ ਦਿਓ ਹਨਾ ਲਾਈਵ ਨੂੰ, ਫਿਰ ਆਪਾਂ ਗੱਲਬਾਤ ਕਰਦੇ ਹਾਂ ਸ਼ੁਰੂ। ਇਹ ਆਪਣੀਆਂ ਬਰਬਰੀਆਂ, ਆਪਣਾ ਬਰੀਡਰ ਆ ਬਈ ਘਰ ਦਾ ਬੱਚਾ, ਠੀਕ ਆ। ਆਹ ਚਿੱਟੀ ਅੱਖ ਦੀ ਪੱਠ, ਇਹ ਵੀ ਆਪਣੇ ਵੱਡੇ ਬੱਕਰੇ ਦੀ ਆ, ਚਿੱਟੀ ਅੱਖ ਵਾਲੇ ਦੀ। ਤੇ ਆਹ ਦੇਖੋ, ਆਹ ਵੀ ਘਰ ਦੀ ਬੱਕਰੀ ਆ, ਇਹ ਵੀ ਗੱਭਣ ਆ। ਆਹ ਦੋ ਬੱਚੇ ਆ। ਆਹ ਆਪਣੀ ਪੁਰਾਣੀ ਬੱਕਰੀ ਆ ਘੋਨੀ ਲਾਲ ਗੁਲਦਾਰ, ਠੀਕ ਆ। ਆਹ ਬੱਕਰੀ ਸੂਈ ਹੋਈ ਆ, ਇਹਦੇ ਮਗਰ ਦੋ ਬੱਚੇ ਆ। ਤੇ ਆਜੋ ਆਪਾਂ ਗੱਲਾਂ ਬਾਤਾਂ ਕਰਾਂਗੇ। ਚਲੋ। ਲਓ ਵੀ ਜੋਰਾਵਰ ਸਿੰਘ ਆ ਗਿਆ ਪੱਗ ਬਣਾਉਣ। ਹਾਂ ਬਈ ਜੋਰਾਵਰ ਸਿੰਘ, ਕੀ ਹਾਲ ਆ? ਲਾਈਵ ਚੱਲੀ ਜਾਂਦਾ ਬਾਬੇ। ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਦੋਸਤੋ।
ਪੱਗ ਬਣਾਉਣੀ ਆ ਹੁਣ, ਫਿਰ ਕਿਵੇਂ ਕਰੀਏ ਕਿ ਲਾਈਵ 'ਚ ਹੀ ਬੰਨ੍ਹ ਦਈਏ?
ਲਾਈਵ 'ਚ।
ਆ ਜਾਓ ਫਿਰ। ਲਓ ਜੀ, ਪੱਗ ਬੰਨ੍ਹਦੀ ਆਪਾਂ ਜੋਰਾਵਰ ਸਿੰਘ ਦੇ ਅੱਜ। ਆਹ ਦੇਖੋ ਜੀ ਆਪਣੀਆਂ ਬੱਕਰੀਆਂ ਬਰਬਰੀਆਂ। ਕਰੋ ਬਈ ਕਮੈਂਟ, ਫਿਰ ਆਪਾਂ ਗੱਲਬਾਤ ਸ਼ੁਰੂ ਕਰਦੇ ਆਂ। ਆਵਾਜ਼ ਬੂਝ ਦੱਸੋ ਕਿਵੇਂ ਆ ਰਹੀ ਆ। ਪੱਗ ਬੰਨ੍ਹ ਦਈਏ ਬੱਚੇ ਤੇ। ਆਜੋ ਵੀ ਆਜੋ, ਆਪਣਾ ਬੁੱਗੀ ਆ ਗਿਆ ਪੱਗ ਬਣਾਉਣ। ਪੱਗ ਇਹਦੇ ਹੁਣ ਬੰਨ੍ਹਣੀ ਪੈਣੀ ਆ। ਕੌਣ ਕੌਣ ਬਈ ਜੁੜਿਆ ਹੈਗਾ, ਕਿੱਥੋਂ ਕਿੱਥੋਂ ਜੁੜੇ ਹੋ, ਕਮੈਂਟ ਕਰੋ ਬਈ, ਫੇਰ ਹੀ ਗੱਲਬਾਤ ਹੁੰਦੀ ਆ ਹਨਾ। ਤੇ ਕੱਲਾ ਮੈਂ ਕੀ ਬੋਲਾਂ। ਆਜੋ ਬਈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਬਈ ਸਾਰਿਆਂ ਦੇ? ਜਿਨ੍ਹਾਂ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕੀਤਾ, ਸਾਰਿਆਂ ਦਾ ਦਿਲੋਂ ਧੰਨਵਾਦ। ਇੱਥੋਂ ਫੜ ਕੇ ਰੱਖੋ ਜੀ। ਤੇ ਆਪਣਾ ਜੋਰਾਵਰ ਸਿੰਘ ਆ ਗਿਆ ਅੱਜ ਪੱਗ ਬਣਾਉਣ। ਅੱਜ ਬਈ ਕਿੰਨੇ ਵਜੇ ਸਕੂਲੋਂ ਆਉਣਾ?
5 ਵਜੇ।
5 ਵਜੇ? ਝੂਠ।
2 ਵਜੇ ਛੁੱਟੀ ਹੁੰਦੀ ਕਿ 3 ਵਜੇ ਹੁੰਦੀ?
2 ਵਜੇ ਹੁੰਦੀ ਆ। ਹੁਣ ਛੇਤੀ ਹੋ ਗਈ।
ਅੱਜ ਫਿਰ ਐਂ ਰੱਖ ਫੋਨ। ਚੱਲ ਤੂੰ ਉਹਨੇ ਗੱਲਬਾਤ ਕਰ ਮਾੜੀ ਮੋਟੀ। ਦੱਸ ਮੌਸਮ ਕਿਵੇਂ ਆ?
ਠੀਕ ਆ ਮੌਸਮ ਤਾਂ।
ਹੈਂ?
ਮੌਸਮ ਠੀਕ
ਐਂ ਕਹਿ ਦੇ ਬਈ ਕਮੈਂਟ ਕਰੋ।
ਬਈ ਕਮੈਂਟ ਕਰੋ।
ਆ ਜਾਓ। ਲਓ ਜੀ, ਜੋਰਾਵਰ ਦੇ ਬੰਨ੍ਹ ਦਿੰਨੇ ਆਪਾਂ ਪੱਗ। ਐਂ ਦੂਰ ਰੱਖ ਐਂ। ਹਾਂ, ਕਾਲਾ ਸਿੰਘ, ਕਾਲਾ ਦੇਖੀ ਜਾਂਦਾ ਮਾਹੀ ਨੰਗਲ ਆ। ਕਿਵੇਂ ਚਾਚੂ?
ਕਿਵੇਂ ਚਾਚੂ?
Good job Aman Sekhon. Thank you ਕਰਦੇ ਸਾਰਿਆਂ ਦਾ।
Thank you ਸਾਰਿਆਂ ਦਾ।
ਬੱਕਰੀਆਂ ਵੀ ਆਪਣੀਆਂ ਗਈਆਂ ਉੱਧਰ। ਛੇਤੀ ਕਰ, ਛੇਤੀ, ਛੇਤੀ, ਛੇਤੀ। ਝਾਕ ਇੱਧਰ। ਕੌਣ ਕੌਣ ਦੇਖੀ ਜਾਂਦਾ ਬਾਈ? ਕਿੱਥੋਂ ਕਿੱਥੋਂ ਜੁੜੇ ਹੋ ਬਾਈ, ਕਮੈਂਟ ਕਰਿਓ ਜੀ। ਬਸ ਪੱਗ ਬੰਨ੍ਹਦੀ ਆਪਾਂ ਬੱਚੇ ਦੇ। ਅੱਛਾ, ਕਿੱਥੋਂ ਕਿੱਥੋਂ ਜੁੜੇ ਹੋ?
ਬਈ ਕਿੱਥੋਂ ਕਿੱਥੋਂ ਜੁੜੇ ਹੋ?
ਛੱਡ ਦੇ ਲੜ ਮੂੰਹ ਵਾਲਾ। ਕਰ ਗੱਲਾਂ ਬਾਤਾਂ। ਕਿਵੇਂ ਚੱਲ ਰਿਹਾ ਸਕੂਲ ਤੇਰਾ?
ਮੇਰਾ ਠੀਕ ਹੀ ਚੱਲ ਰਿਹਾ।
ਵਧੀਆ? ਸਮਝ ਆ ਰਹੀ ਹੈ ਪੜ੍ਹਾਈ ਦੀ? ਬਣ ਜਾਏਗਾ ਕੁਛ ਕਿ ਬੱਕਰੀਆਂ ਹੀ ਚਾਰੇਗਾ?
ਬਣ ਜਾਊਂਗਾ।
ਕੀ ਬਣੇਗਾ?
ਜਿਹੜਾ ਕੁਛ ਦੱਸੂਗੀ।
ਨਹੀਂ ਨਹੀਂ, ਡਾਕਟਰ, ਮਾਸਟਰ, ਪੁਲਿਸ ਵਾਲਾ, ਕੀ ਬਣੇਗਾ?
ਮੈਨੂੰ ਕੀ ਪਤਾ ਨਹੀਂ।
ਹੈਂ?
ਮੈਨੂੰ ਪਤਾ ਨਹੀਂ।
ਕਿਉਂ ਪਤਾ ਨਹੀਂ ਤੈਨੂੰ? ਤੈਨੂੰ ਕੀ ਵਧੀਆ ਲੱਗਦਾ ਬਣਨਾ?
ਕੋਈ ਨਹੀਂ ਵਧੀਆ ਲੱਗਦਾ ਮੈਨੂੰ।
ਕਿਉਂ? ਮੈਨੂੰ ਪਤਾ ਤੂੰ ਕੁਛ ਨਹੀਂ ਬਣਨਾ, ਹਨਾ? ਕਿ ਮੁਰਗੀ ਲੜਾਏਗਾ? ਇੱਧਰ ਝਾਕ, ਇੱਧਰ।
ਮੁਰਗੇ ਹੀ ਲੜਾਵਾਂਗੇ।
ਪੱਗ ਦੇਖ ਆਪਦੀ ਮੋਬਾਈਲ ਚ ਕਿਵੇਂ ਲੱਗਦੀ ਆ।
ਠੀਕ ਆ।
ਬਈ ਇਹਨੂੰ ਆਪਾਂ ਬਣਾ ਕੇ ਦੇਣਾ ਫਾਰਮ। ਕਾਹਦਾ ਬਣਾਉਣਾ?
ਬੱਤਖ ਦਾ।
ਇੱਧਰ ਜਾ, ਉੱਧਰ। ਲਓ ਜੀ। ਲਓ ਜੀ, ਪੱਗ ਦਿੱਤੀ ਆਪਾਂ ਬੰਨ੍ਹ ਜੋਰਾਵਰ ਸਿੰਘ ਦੇ। ਹੁਣ ਆਪਾਂ ਕਰਦੇ ਆਂ ਬੱਕਰੀਆਂ ਬਾਰੇ ਗੱਲਾਂ ਬਾਤਾਂ। ਇਹ ਮੇਰੇ ਕੋਲੇ ਨਾ ਖੇਤ ਹੀ ਆ ਗਿਆ ਸੀਗਾ ਪੱਗ ਬਣਾਉਣ। ਡੇਲੀ ਪੱਗ ਬਣਾ ਕੇ ਜਾਂਦਾ ਹੁੰਦਾ ਸਕੂਲ। ਸਿਆਣਾ ਬੱਚਾ ਨਾ। ਖੰਡਾ ਤਾਂ ਦਿਖਾ ਦੇ ਫਿਰ।
ਖੰਡਾ ਤਾਂ ਖੋਲ੍ਹਣਾ, ਖੋਲ੍ਹਣਾ।
ਲਓ ਜੀ, ਦੱਸਿਓ ਬਈ ਕਿਵੇਂ ਲੱਗੀ ਪੱਗ? ਥੋੜ੍ਹੀ ਢਿੱਲੀ ਰਹਿ ਗਈ ਹੈ ਨਾ। ਚੱਲ ਠੀਕ ਹੈ, ਲਵ you ਬੇਟਾ।
Love you.
ਆਵਾਂ ਮੈਂ ਘਰੇ ਕਿ ਇੱਥੇ ਰਹਾਂ?
ਆ ਜਾ।
ਕੌਣ ਛੱਡ ਗਿਆ ਹਰਜੀਤ? ਹਾਂਜੀ, ਆ ਜਾਓ ਬਈ ਕਰਾਂ। ਬੱਕਰੀਆਂ ਵੀ ਆਪਣੀਆਂ ਨਰਮੇ 'ਚ ਵੜ ਗਈਆਂ।
ਕਿਹੜੇ ਕਿਹੜੇ ਭਰਾ ਰੱਖਦੇ ਆ ਬਈ ਬੱਕਰੀਆਂ, ਕਰਿਓ ਕਮੈਂਟ। ਆਪਣਾ ਆਪਣਾ ਹਨਾ ਪਿੰਡ, ਜ਼ਿਲ੍ਹਾ ਲਿਖੋ ਜਰੂਰ, ਪਤਾ ਲੱਗ ਜਾਂਦਾ ਕਿੱਥੋਂ ਕਿੱਥੋਂ ਜੁੜੇ ਹੋ। ਆਪਣਾ ਪਿੰਡ ਹੈ ਜੀ ਭਲਾਈ ਹੈ ਨਾ, ਬਠਿੰਡਾ ਮੁਕਤਸਰ ਰੋਡ ਤੇ। ਚਲੋ, ਆਹ ਦੇਖੋ ਬੱਕਰੀਆਂ ਨੂੰ ਨਰਮਾ ਪਤਾ ਨਹੀਂ ਕਿਉਂ ਇੰਨਾ ਸਵਾਦ ਲੱਗਦਾ। ਆਹ ਤਾਂ ਨਰਮੇ 'ਚ ਹੀ ਰਹਿੰਦੀ ਆ। ਚੱਲ ਚੱਲ ਇੱਥੋਂ ਗੰਦੀ। ਹਾਂਜੀ, ਕਰੋ ਜੀ ਕਮੈਂਟ ਫਿਰ, ਕਿਹੜੇ ਕਿਹੜੇ ਭਰਾ ਜੁੜੇ ਆ। ਆਜੋ ਤੁਹਾਨੂੰ ਦਿਖਾਈਏ ਆਪਣੀਆਂ ਬਰਬਰੀਆਂ। ਅੱਜ ਕੱਲ੍ਹ ਬਈ ਸਭ ਤੋਂ ਜ਼ਿਆਦਾ ਜਿਹੜਾ ਕਰੇਜ਼ ਹੈਗਾ ਲੋਕਾਂ ਦੇ ਵਿੱਚ ਹਨਾ, ਆਮ ਲੋਕਾਂ 'ਚ, ਉਹ ਆ ਬਰਬਰੀ ਬੱਕਰੀ ਦਾ। ਬਰਬਰੀ ਬੱਕਰੀ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ। ਬਠਿੰਡੇ ਤੋਂ, ਮਾਹੀ ਨੰਗਲ ਤੋਂ। ਠੀਕ ਆ ਬਈ, ਹੋਰ ਕਾਲੇ ਠੀਕ ਠਾਕ ਆ? ਵਧੀਆ। ਹਰਦੇਵ ਮਾਹੀ ਨੰਗਲ ਦੇ ਪਿੰਡੋਂ ਆ ਮੁੰਡਾ। ਬਠਿੰਡਾ ਗਹਿਰੀ ਭਾਗੀ। ਠੀਕ ਹੈ ਬਾਈ। ਕੀ ਹਾਲ ਆ ਬਾਈ ਮਨਦੀਪ, ਠੀਕ ਠਾਕ ਹੋ? ਤੁਹਾਡੇ ਕੋਲ ਵੀ ਹੈਗੀਆਂ ਬਰਬਰੀਆਂ? ਆਪਾਂ ਬਾਈ ਇਹਨਾਂ ਚੋਂ ਨਗ ਵੇਚਣੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਛੇ ਨਗ ਵਿਕਾਊ ਆ ਬਾਈ। ਜੇ ਕਿਸੇ ਭਰਾ ਨੇ ਲੈਣੇ ਹੋਏ ਹਨਾ, ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਪਿੰਡ ਭਲਾਈਆਣੇ ਤੇ ਵੇਚਣੇ ਆਪਾਂ। ਵਧੀਆ ਕੁਆਲਿਟੀ ਦੇ ਨਗ ਹੋਣਗੇ, ਗਾਰੰਟੀ ਵਾਲੇ। ਆਹ ਪੱਠ ਆ ਬਈ ਆਪਣੀ ਘਰ ਦੀ, ਇਹ ਕ੍ਰੋਸ ਹੋ ਗਈ ਸੀਗੀ। ਚਿੱਟੀ ਅੱਖ ਵਾਲੇ ਬੱਕਰੇ ਦੀ ਆ, ਖੀਰੀ ਪੱਠ ਆ ਅਜੇ ਇਹ 6-7 ਮਹੀਨਿਆਂ ਦੀ। ਆਹ ਬੱਕਰੀ ਵੀ ਆਪਣੀ ਗੱਭਣ ਆ, ਲਾਲ ਗੁਲਦਾਰ। ਇਹਨੇ ਬਹੁਤ ਸੋਹਣਾ ਬੱਚਾ ਦਿੱਤਾ ਸੀਗਾ। ਆਪਣੇ ਕੋਲੋਂ ਬਾਈ ਲੈ ਗਿਆ ਸੀ ਮਨਪ੍ਰੀਤ ਰਖਾਲੇ ਤੋਂ, ਤੇ ਉਹਦੇ ਕੋਲੇ ਹੁਣ ਬੱਕਰਾ ਤਿਆਰ ਆ, ਸ਼ਾਇਦ ਦੋ ਦੰਦ ਹੋ ਗਿਆ ਹੋਊਗਾ। ਬਹੁਤ ਸੋਹਣਾ ਰਿਜ਼ਲਟ ਕੱਢ ਰਿਹਾ ਬਾਈ ਬੱਕਰਾ। ਪ੍ਰਾਈਸ ਬਾਈ ਫੋਨ ਤੇ ਦੱਸ ਦਿਆਂਗੇ, ਫੋਨ ਕਰ ਲਿਓ। ਇੱਕ ਤੁਹਾਨੂੰ ਦਿਖਾਉਣੇ ਆ, ਆਹ ਬੱਕਰੀ ਆਪਣੇ ਕੋਲ ਸੇਲ, ਬਹੁਤ ਹੀ ਵਧੀਆ ਬਾਈ ਕੁਆਲਿਟੀ ਦੀ ਆ। ਆਹ ਦੇਖੋ, ਥਣ ਲੇਵੇ ਦੀ ਬਹੁਤ ਚੰਗੀ ਆ ਤੇ ਚਾਰ ਦੰਦ ਇਹ ਬੱਕਰੀ ਆ ਤੇ ਨਾਲ ਇਹਦੇ ਖੀਰੀ ਪੱਠ ਆ। ਆਹ ਦੇਖ ਲਓ, ਇਹ ਦੋਨੇ ਨਗ ਰੱਖਣ ਵਾਲੇ ਭਰਾ ਨੇ ਕਿਸੇ ਨੇ ਲੈਣੇ ਆ ਤਾਂ ਆਪਣੇ ਤੋਂ ਲੈ ਸਕਦੇ ਹੋ। ਆ ਜਾਓ। ਆਹ ਬਰੀਡਰ ਆਪਣਾ ਘਰ ਦਾ ਬਈ, ਇਹਦੇ ਤੋਂ ਕ੍ਰੋਸ ਹੋਈਆਂ ਬੱਕਰੀਆਂ ਆਪਣੇ ਘਰੇ ਸੂਣਗੀਆਂ ਇੱਕ ਦੋ, ਹੁਣ ਫਿਰ ਦੇਖਾਂਗੇ ਇਹਦਾ ਕੀ ਰਿਜ਼ਲਟ ਆਉਂਦਾ। ਇੱਕ ਜਿਹੜੇ ਭਰਾ ਨੇ ਰੱਖਣ ਵਾਸਤੇ ਬੱਕਰੀ ਲੈਣੀ ਆ ਪਹਿਲੀ ਵਾਰ, ਆਪਣੇ ਕੋਲੇ ਬਈ ਆਹ ਬੱਕਰੀ ਆ ਦੋ, ਇਹਦੇ ਮਗਰ ਆ ਪੱਠਾਂ। ਦੇਖੋ ਤੁਸੀਂ, ਪੱਠਾਂ ਦੀ ਕੁਆਲਿਟੀ ਚੈੱਕ ਕਰੋ ਤੇ ਵਧੀਆ ਬੱਕਰੀ ਆ, ਸਾਫ਼ ਪੂਰੀ ਥਣ ਲੇਵੇ ਦੀ। ਆਹ ਪੱਠਾਂ ਨੇ ਦੋ, ਆਹ ਦੇਖੋ ਜੀ।
ਫੋਨ ਕਾਲੇ ਮੈਂ ਰਾਤ ਨੂੰ ਘਰੇ ਆਉਣਾ ਯਾਰ, ਰਾਤ ਵੀ ਹਨੇਰਾ ਹੋ ਗਿਆ ਸੀਗਾ, ਭਗਤੇ ਗਏ ਸੀ। ਹੁਣ ਵੀ ਬਸ ਚੱਲੇ ਆ, ਅੱਜ ਫਾਜ਼ਿਲਕਾ ਕੰਨੀ ਜਾਂਦੇ ਆ। ਬਾਕੀ ਐਂ ਕੁਵੇਲਾ ਹੋ ਜਾਂਦਾ ਹੁੰਦਾ, ਵੀਡੀਓ ਵਾਡੀਓ ਬਣਾਉਣੇ ਹੁੰਦੇ ਆ ਨਾ, ਮੈਸੇਜ ਕਰ ਲਿਆ ਕਰ ਮੈਨੂੰ WhatsApp ਤੇ। ਲਓ ਜੀ, ਹਟ ਹਟ, ਬੱਕਰੀਆਂ ਗੰਦੀਆਂ ਬਹੁਤ ਹੁੰਦੀਆਂ। ਚੱਲ ਪੁੱਠੇ ਪਾਸੇ ਬਾਹਲਾ ਜਾਂਦੀਆਂ। ਚਲੋ, ਇਹ ਨਾ ਪੁੱਠੇ ਪਾਸੇ ਬਹੁਤ ਜਾਂਦੀਆਂ ਬਈ, ਇਹਨਾਂ ਦੀ ਆਦਤ ਹੁੰਦੀ ਆ, ਜਿੱਧਰੋਂ ਮੋੜਦੇ ਆ ਉੱਧਰੋਂ ਇਹਨਾਂ ਨੇ ਜਾਣਾ ਹੁੰਦਾ। ਹੋਰ ਦੱਸੋ ਬਈ, ਕਿਹੜੇ ਕਿਹੜੇ ਭਰਾ ਦੇਖ ਰਿਹਾ ਲਾਈਵ? ਕੋਈ ਕਿਸੇ ਦਾ ਸਵਾਲ ਹੋਵੇ ਬੱਕਰੀ ਬਾਰੇ ਤਾਂ ਤੁਸੀਂ ਪੁੱਛ ਸਕਦੇ ਹੋ। Check Twin Flames by Maninder X Dhillon song. ਠੀਕ ਹੈ ਜੀ ਬ੍ਰਦਰ। ਕਾਲੇ ਨਰਮਾ ਹੈਗਾ ਤੁਹਾਡੇ ਵਰਗੇ ਚ ਐਤਕੀਂ? ਚੱਲ ਚੱਲ, ਆਹ ਆਪਾਂ ਜੰਤਰ ਸਿੱਟਤਾ ਹੀ ਬਾਈ ਬੱਕਰੀਆਂ ਵਾਸਤੇ। ਚੱਲ। ਲਓ ਜੀ, ਆਪਣੇ ਵੀ ਆ ਨਰਮਾ ਦੇਖ, ਬਹੁਤ ਸੋਹਣਾ ਖੜਾ, ਟਾਟਾ ਦਾ ਦਿੱਗਜ। ਚਲੋ ਠੀਕ ਆ ਬਾਈ, ਕਰਦੇ ਆ ਲਾਈਵ ਦੀ ਸਮਾਪਤੀ, ਬੱਕਰੀਆਂ ਚੱਲੀਆਂ ਘਰੇ, ਫੇਰ ਮਿਲਾਂਗੇ ਕਦੇ।